ਆਓ ਗੁਰਬਾਣੀ ਤੇ ਗੁਰੂ ਨਾਲ ਸਾਂਝ ਪਾਈਏ। ਉਸ ਤੋਂ ਪਹਿਲਾਂ ਮੈਂ ਇੱਕ ਸਵਾਲ ਕਰਾਂਗਾ ਕਿ ਮੈਨੂੰ ਇੱਕ ਗੱਲ ਦੱਸੀ ਜਾਵੇ ਕਿ ਗੁਰੂ ਪਾਤਸ਼ਾਹ ਨੇ ਵੱਖ-ਵੱਖ ਜਾਮਿਆਂ ਵਿੱਚ ਸਾਡੇ ਗੁਰੂ ਭਗਤਾਂ ਨੇ ਸਾਨੂੰ ਕੀ ਸਿਖਾਇਆ ਹੈ ਕਿ ਪਰਮਾਤਮਾ ਕਿੱਥੇ ਹੈ? ਤਾਂ ਜਵਾਬ ਮਿਲਦਾ ਹੈ, ਉਹ ਕਣ ਕਣ ਵਿੱਚ ਹੈ। ਹਰ ਆਮ ਇਨਸਾਨ ਨੂੰ ਵੀ ਇਸ ਗੱਲ ਦਾ ਪਤਾ ਹੈ। ਫਿਰ ਇੱਕ ਮੂੜ ਮੂਰਖ ਮੱਤ ਦੇ ਕਰਕੇ ਅਸੀਂ ਇਹ ਸਵਾਲ ਵਾਰ-ਵਾਰ ਕਿਉਂ ਕਰਦੇ ਹਾਂ ਕਿ ਮਨੁੱਖ ਮਰਨ ਤੋਂ ਬਾਅਦ ਕਿੱਥੇ ਜਾਂਦਾ ਹੈ? ਜਦੋਂ ਹਰ ਜਗ੍ਹਾ ਪਰਮਾਤਮਾ ਮੌਜੂਦ ਹੈ ਤਾਂ ਉਸ ਨੂੰ ਕਿਸੇ ਦੇ ਮਰਨ ਤੋਂ ਬਾਅਦ ਉਸ ਨੂੰ ਕਿਤੇ ਹੋਰ ਭੇਜਣ ਦੀ ਕੀ ਲੋੜ ਹੈ? ਗੁਰੂ ਪਾਤਸ਼ਾਹ ਨੇ ਸਾਨੂੰ ਕਿਹਾ ਹੈ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈਂ ਸਾਚਾ ਸਿਰਜਣਹਾਰ ਜੀਉ। ਜਿਸ ਤਰ੍ਹਾਂ ਸਾਡੇ ਜਿਉਂਦੇ ਜੀ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ, ਜਦੋਂ ਅਸੀਂ ਮਰਾਂਗੇ ਸਾਨੂੰ ਉਸ ਨੂੰ ਕੱਢ ਕੇ ਕਿਤੇ ਲੈ ਕੇ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਹਰ ਜਗ੍ਹਾ ਮੌਜੂਦ ਹੈ। ਸੋ ਇਸ ਤੋਂ ਇਹ ਸਪਸ਼ਟ ਹੈ ਕਿ ਕੋਈ ਵੀ ਐਸਾ ਸਥਾਨ ਜਿਸ ਨੂੰ ਨਰਕ ਜਾਂ ਸਵਰਗ ਕਿਹਾ ਜਾਂਦਾ ਹੈ, ਮੌਜੂਦ ਨਹੀਂ ਹੈ। ਸਾਡਾ ਲੇਖਾ ਕਰਨ ਵਾਲਾ ਹਰ ਜਗ੍ਹਾ ਮੌਜੂਦ ਹੈ ਤੇ ਸਾਡੇ ਅੰਦਰ ਬੈਠਾ ਵੀ ਸਾਡਾ ਲੇਖਾ ਕਰ ਰਿਹਾ ਹੈ।